ਤੇ ਕਿਹੜੇ ਸਿਮਣ ਦੀ ਆ ਆਪਾਂ ਜਾਂ ਕਿਹੜੇ ਸਿਮਣ ਦਾ ਬੱਚਾ?
ਵਧੀਆ ਸੀਮਨ ਲੱਗਿਆ ਪਹਿਲਾਂ ਵੀ ਇਹਦੇ, ਮੇਰੇ ਧਿਆਨ ਚ ਨਹੀਂ, ਕਈ ਸਾਲ ਹੋ ਗਏ ਹੁਣ। ਦੂਜੇ ਸੂਏ ਤਾਂ ਐਤਕੀ ਸੂਈ ਜਾਂਦੀ ਹੈ ਤੇ ਐਤਕੀ ਇਹਦੇ ਗੋਪੀ ਬੰਦਾ ਕੱਟੀ ਆ।
ਠੀਕ ਹੈ। ਗੋਪੀ ਬੰਦ ਦੀ ਕੱਟੀ ਆ ਹੈਂ।
ਹਾਂਜੀ, ਕੱਟੀ ਆ ਮਗਰ। ਹਾਂਜੀ ਹਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਆ ਬਸ ਪਰਸੋਂ ਹੀ ਸੂਈ ਆ। ਹਾਂਜੀ ਹਾਂ, ਕੱਲ ਦਾ ਦਿਨ ਲੰਘਿਆ ਵੇ।
ਕੱਲ ਦਾ ਦਿਨ ਲੰਘਿਆ। ਠੀਕ ਹੈ।
ਹਾਂਜੀ ਹਾਂ।
ਦੁੱਧ ਦਿੱਤਾ ਗਿਆਰਾਂ ਕਿਲੋ।
ਪਿਛਲੇ ਸੂਏ ਗਿਆਰਾਂ ਲੀਟਰ ਦੁੱਧ ਆ, ਐਤਕੀ ਸਾਨੂੰ ਇਹਦੀ ਹੈਗੀ ਆ ਵੀ ਤੇਰਾਂ ਚੌਦਾਂ ਲੀਟਰ ਦੁੱਧ ਦੀ ਉਮੀਦ ਆ।
ਬਾਰਾਂ ਤੇਰਾਂ ਤਾਂ ਖੁੱਲਾ ਕੱਢੂ।
ਹਾਂ ਹਾਂਜੀ ਹਾਂ।
ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰੋਮਾਣਾ, ਬਾਈ ਰੁਪਿੰਦਰ ਰਿਪੂ ਦੇ ਘਰੋਂ ਇੱਕ ਆਪਾਂ ਦੂਜੇ ਸੂਏ ਤਾਜੀ ਸੂਈ ਝੋਟੀ ਆਪਾਂ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ, ਵਧੀਆ।
ਪਹਿਲਾਂ ਵੀ ਆਪਾਂ ਦੋ ਵੀਡੀਓ ਬਣਾਈਆਂ ਤੁਹਾਡੇ ਘਰੋਂ ਹਨਾ, ਕਿੰਨਾ ਕੁ ਰਿਜ਼ਲਟ ਮਿਲਿਆ ਵੀਡੀਓ ਦਾ?
ਹਾਂਜੀ ਹਾਂਜੀ ਹਾਂਜੀ। ਵਧੀਆ ਬਾਈ ਜੀ, ਬਹੁਤ ਵਧੀਆ।
ਵਧੀਆ ਜੀ।
ਹਾਂਜੀ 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 ਬਹੁਤ ਵਧੀਆ ਬਾਈ ਜੀ।
ਠੀਕ ਹੈ। ਤੇ ਝੋਟੀ ਦਾ ਸੂਆ ਕਿਹੜਾ ਜੀ?
ਦੂਜਾ ਸੂਆ ਸੂਈ ਆ ਬਾਈ ਐਤਕੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਸੀ?
ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਚੋਇਆ ਬਾਈ ਆਪਾਂ।
ਗਿਆਰਾਂ ਲੀਟਰ।
ਹਾਂਜੀ।
ਤੇ ਕਿਹੜੇ ਸਿਮਣ ਦੀ ਆ ਆਪਾਂ ਜਾਂ ਕਿਹੜੇ ਸਿਮਣ ਦਾ ਬੱਚਾ?
ਵਧੀਆ ਸੀਮਨ ਲੱਗਿਆ ਪਹਿਲਾਂ ਵੀ ਇਹਦੇ, ਮੇਰੇ ਧਿਆਨ ਚ ਨਹੀਂ, ਕਈ ਸਾਲ ਹੋ ਗਏ ਹੁਣ। ਦੂਜੇ ਸੂਏ ਤਾਂ ਐਤਕੀ ਸੂਈ ਜਾਂਦੀ ਹੈ ਤੇ ਐਤਕੀ ਇਹਦੇ ਗੋਪੀ ਬੰਦਾ ਕੱਟੀ ਆ।
ਠੀਕ ਹੈ। ਗੋਪੀ ਬੰਦ ਦੀ ਕੱਟੀ ਆ ਹੈਂ।
ਹਾਂਜੀ, ਕੱਟੀ ਆ ਮਗਰ। ਹਾਂਜੀ ਹਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਆ ਬਸ ਪਰਸੋਂ ਹੀ ਸੂਈ ਆ। ਹਾਂਜੀ ਹਾਂ, ਕੱਲ ਦਾ ਦਿਨ ਲੰਘਿਆ ਵੇ।
ਕੱਲ ਦਾ ਦਿਨ ਲੰਘਿਆ। ਠੀਕ ਹੈ।
ਹਾਂਜੀ ਹਾਂ।
ਦੁੱਧ ਦਿੱਤਾ ਗਿਆਰਾਂ ਕਿਲੋ।
ਪਿਛਲੇ ਸੂਏ ਗਿਆਰਾਂ ਲੀਟਰ ਦੁੱਧ ਆ, ਐਤਕੀ ਸਾਨੂੰ ਇਹਦੀ ਹੈਗੀ ਆ ਵੀ ਤੇਰਾਂ ਚੌਦਾਂ ਲੀਟਰ ਦੁੱਧ ਦੀ ਉਮੀਦ ਆ।
ਬਾਰਾਂ ਤੇਰਾਂ ਤਾਂ ਖੁੱਲਾ ਕੱਢੂ।
ਹਾਂ ਹਾਂਜੀ ਹਾਂ, ਸੇਵਾ ਨਾਲ ਇਹ ਵਧੀਆ ਦੇਊਗੀ ਦੁੱਧ, ਵੱਧ ਵੀ ਚੰਗੇ ਦੁੱਧ ਦੀ ਉਮੀਦ ਆ।
ਕਿੰਨਾ ਟਾਈਮ ਦਿੱਤਾ ਮੰਨ ਲਾ ਬਣ ਕੇ?
ਪਿਛਲੇ ਸੂਏ ਨੇ ਬਹੁਤ ਲੰਮਾ ਟਾਈਮ ਦੁੱਧ ਦਿੱਤਾ, ਜਿਵੇਂ ਕਹਿ ਲਓ ਵੀ ਆਪਾਂ ਆਪ ਹੀ ਛੱਡੀ ਆ।
ਹਾਂਜੀ, ਓਕੇ,
ਹਾਂਜੀ ਹਾਂ, ਤੇ ਵਧੀਆ ਲਾਸਟ ਤੱਕ ਬਹੁਤ ਵਧੀਆ ਦੁੱਧ ਦੇਈ ਗਈ ਆ।
ਠੀਕ ਹੈ। ਠੰਡੀ ਸੀਲ ਫੁੱਲ ਹੈ,
ਅੱਠਵੇਂ ਮਹੀਨੇ, ਸੱਤਵੇਂ, ਸਾਢੇ ਸੱਤਵੇਂ, ਅੱਠਵੇਂ ਮਹੀਨੇ ਛੱਡੀ ਆ ਆਪਾਂ। ਹਾਂਜੀ ਹਾਂ, ਫੁੱਲ ਠੰਡੀ ਸੀਲ।
ਠੰਡੀ ਸੀਲ ਫੁੱਲ ਹੈ। ਤੋਰੋ ਜੀ ਇੱਕ ਮਿੰਟ। ਗੋਪੀ ਸਿਮਰ ਦੀ ਮਿੱਤਰੋ ਮਗਰ ਕੱਟੀ ਆ, ਬਹੁਤ ਚੰਗੀ।
ਹੂੰ
ਤੇ ਦੂਜੇ ਗੱਲ ਕਰਦੇ ਆ, ਵੱਡੇ ਕੱਦ ਕਾਠ ਵਾਲੀ, ਫੁੱਲ ਵੇਲ ਵਾਲੀ ਝੋਟੀ ਆ। ਦੂਜਾ ਸੂਆ ਮਿੱਤਰੋ ਇਹ ਸੂਈ ਆ। ਪਹਿਲੇ ਸੂਏ ਦਾ ਗਿਆਰਾਂ ਲੀਟਰ, ਥਾਣੇ ਵੀ ਪੂਰੀ ਸਾਫ਼ ਹੈ ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ। ਪਰਸੋਂ ਦੀ ਮਿੱਤਰੋ ਸੂਈ ਵੀ ਆ।
ਇੱਧਰ ਹੀ ਤੋਰਾਂਗੇ,
ਬਸ ਸਿੱਧੇ ਤੁਰ।
ਕੋਈ ਨਹੀਂ, ਇੱਧਰ ਨੂੰ ਵਧੀਆ।
ਹਾਂ, ਕੋਈ ਗੱਲ ਨਹੀਂ, ਤੋਰੋ ਜੀ, ਤੋਰੋ।
ਮੂਹਰੇ ਲਿਆ ਦੇ ਯਾਰ ਕੱਟੀ, ਜਮ ਮੂਹਰੇ ਮੂਹਰੇ ਲਿਆ ਕੱਟੀ।
ਬਸ ਮੂਹਰੇ ਲਾ। ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ।
ਮੂਹਰੇ ਇੱਥੇ ਹੀ ਰੱਖ।
ਥਾਣੇ ਦੇ ਵਿੱਚ ਆਪਾਂ ਕਹਿੰਦੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਨੰਬਰ ਵੀ ਬੋਲਣਾ ਸੀ।
ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ, ਬਾਈ ਨੇ ਕੀ ਇਹਦਾ ਰੇਟ ਕੀਤਾ।
ਹੂੰ
ਬੰਦ ਜੀ, ਕੱਟੋ ਬੰਦ। ਰੇਟ ਫਿਰ ਜਾਇਜ਼ ਜਾਇਜ਼ ਜੀ, ਆਪਾਂ ਕੀ ਕਰਨਾ?
ਰੇਟ ਬਾਈ ਜੀ ਇਹਦਾ ਆਪਣਾ ਦੇਣ ਲੈਣ ਜਾਂ ਡੇਢ ਲੱਖ ਰੁਪਈਆ। ਹਾਂਜੀ, ਮਾਨ ਤਾਨ ਕਰ ਦਾਂਗੇ।
ਡੇਢ ਲੱਖ, ਡੇਢ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ, ਪਿੰਡ ਦੇ ਵਿਚਾਲੇ ਜੇ ਆ।
ਘਰ ਆਪਣਾ ਪਿੰਡ ਦੇ ਕਿੱਥੇ ਜੇ ਆ?
ਹਾਂਜੀ ਹਾਂ
ਠੀਕ ਹੈ, ਪਿੰਡ ਦੇ ਵਿਚਾਲੇ ਘਰ ਹੈ।
ਹਾਂ
ਡੇਢ ਲੱਖ ਮੁੱਲ ਹੈ, ਗਿਆਰਾਂ ਲੀਟਰ ਪਹਿਲੇ ਸੂਏ ਦਾ, ਦੂਜੇ ਸੂਏ ਸੂਈ ਹੈ, ਮਗਰ ਸਿਮਨ ਦੀ ਗੋਪੀ ਸੰਦੀ ਕੱਟੀ ਹੈ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਸੀ ਚਾਰ ਬਹੱਤਰ
ਅਠਾਸੀ ਚਾਰ ਬਹੱਤਰ
ਪੰਜਾਹ ਇੱਕ ਤਰਾਨਵੇਂ।
ਪੰਜਾਹ ਇੱਕ ਤਰਾਨਵੇਂ। ਸੋ ਜਿਹੜੇ ਵੀ ਵੀਰ ਭਰਾ ਨੂੰ,
ਹਾਂਜੀ ਹਾਂ, ਬਾਕੀ ਥਣਾ ਥੁਣਾ ਦੀ ਧਾਰ ਧੂਰ ਦੀ ਫੁੱਲ ਆਪਣੀ ਜ਼ਿੰਮੇਵਾਰੀ ਆ, ਬਹੁਤ ਵਧੀਆ।
ਠੀਕ ਹੈ, ਓਕੇ।
ਹਾਂਜੀ ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਭੋਲੀ ਹੈਗੀ।
ਪਿੰਡ ਹੈਗਾ ਜੀ ਰੋਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ।